Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਇਸ ਖਾਸ ਵਿਚਾਰ ਚਰਚਾ ਵਿੱਚ। ਅੱਜ ਆਪਾਂ ਜਿਸ ਪਾਵਨ ਬਾਣੀ ਤੇ ਵਿਚਾਰ ਕਰਨੀ ਹੈ, ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ 30 ਸਤੰਬਰ 2025 ਦਾ ਮੁੱਖ ਵਾਕ ਹੈ। ਇਹ ਬਾਣੀ ਸੋਰਠ ਰਾਗ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਹੈ ਤੇ ਅੰਗ 636 ਤੇ ਸੁਸ਼ੋਭਿਤ ਹੈ ਜੀ। ਤੇ ਆਪਣਾ ਮਕਸਦ ਇਹੀ ਹੈ ਕਿ ਇਸ ਪਵਿੱਤਰ ਬਾਣੀ ਦੀਆਂ ਜੋ ਮੁੱਖ ਸੇਧਾਂ ਨੇ, ਜੋ ਗਹਿਰੇ ਨੁਕਤੇ ਨੇ, ਉਹਨਾਂ ਨੂੰ ਸਮਝੀਏ ਤੇ ਵੇਖੀਏ ਕਿ ਅੱਜ ਸਾਡੇ ਜੀਵਨ ਵਿੱਚ ਉਹ ਕਿਵੇਂ ਰਾਹ ਦਰਸਾਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਿਲਕੁਲ ਜੀ। ਇਹ ਬਾਣੀ ਵਾਕਿਆ ਹੀ ਬਹੁਤ ਗਹਿਰੇ ਭਾਵਾਂ ਵਾਲੀ ਹੈ। ਜਿਵੇਂ ਤੁਸੀਂ ਕਿਹਾ, ਇਸ ਵਿੱਚ ਗੁਰੂ ਦੀ ਸੇਵਾ ਦੀ ਗੱਲ ਹੈ, ਪ੍ਰਭੂ ਦੀ ਸਿਫਤ ਸਲਾਹ ਦੀ ਗੱਲ ਹੈ ਤੇ ਸਭ ਤੋਂ ਵੱਧ ਉਸ ਦੇ ਹੁਕਮ ਨੂੰ ਸਮਝਣ ਦੀ, ਮੰਨਣ ਦੀ ਗੱਲ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਕ ਦਰ ਤੁਕ ਅਰਥਾਂ ਤੋਂ ਅੱਗੇ ਜਾ ਕੇ ਇਸ ਦੇ ਜਿਹੜੇ ਮੁੱਖ ਵਿਸ਼ੇ ਨੇ, ਉਹਨਾਂ ਨੂੰ ਸਮਝੀਏ। ਚਲੋ ਫਿਰ ਆਰੰਭ ਕਰਦੇ ਹਾਂ ਪਹਿਲੀਆਂ ਤੁਕਾਂ ਤੋਂ। ਸੋਰਠ ਮਹੱਲਾ ਪਹਿਲਾ, ਜਿਨੀ ਸਤਿਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ, ਤਿਨ੍ਹਾ ਠਾਕ ਨਾ ਪਾਈਏ ਪਿਆਰੇ ਅੰਮ੍ਰਿਤ ਰਸਨ ਹਰੇ।
ਵਾਹ, ਸ਼ੁਰੂਆਤ ਹੀ ਕਿੰਨੀ ਕਮਾਲ ਦੀ ਹੈ। ਸਿੱਧੀ ਗੱਲ, ਸਤਿਗੁਰ ਦੀ ਸੇਵਾ। ਤੇ ਜਿਵੇਂ ਆਪਾਂ ਸਮਝਦੇ ਹਾਂ, ਸੇਵਾ ਸਿਰਫ ਹੱਥੀਂ ਕੰਮ ਕਰਨਾ ਹੀ ਨਹੀਂ, ਸਗੋਂ ਗੁਰੂ ਦਾ ਕਿਹਾ ਮੰਨਣਾ, ਉਹਦੇ ਦੱਸੇ ਰਾਹ ਤੇ ਤੁਰਨਾ।
ਹਾਂ, ਉਹ ਅਸਲ ਸੇਵਾ ਹੈ। ਤੇ ਅਸਰ ਦੇਖੋ, ਸਿਰਫ ਸੇਵਾ ਕਰਨ ਵਾਲਾ ਨਹੀਂ, ਤਿਨ ਕੇ ਸਾਥ ਤਰੇ, ਉਹਨਾਂ ਦੇ ਨਾਲ ਦੇ ਸਾਥੀ ਵੀ ਤਰ ਜਾਂਦੇ ਨੇ। ਇਹ ਸੰਗਤ ਦਾ ਅਸਰ ਹੈ, ਹੈ ਨਾ?
ਬਿਲਕੁਲ ਬਿਲਕੁਲ, ਸੰਗਤ ਦਾ ਬਹੁਤ ਵੱਡਾ ਪ੍ਰਭਾਵ ਹੈ। ਤੇ ਅੱਗੇ ਦੇਖੋ, ਤਿਨਾ ਠਾਕ ਨਾ ਪਾਈਐ, ਯਾਨੀ ਜੀਵਨ ਦੇ ਸਫ਼ਰ 'ਚ ਕੋਈ ਰੋਕ ਨਹੀਂ, ਕੋਈ ਅੜਿੱਕਾ ਨਹੀਂ ਪੈਂਦਾ ਉਹਨਾਂ ਨੂੰ।
ਕਿਉਂ ਭਲਾ?
ਕਿਉਂਕਿ ਉਹਨਾਂ ਦੀ ਜੀਭ ਅੰਮ੍ਰਿਤ ਰਸਨ ਹਰੇ, ਉਹ ਹਰੀ ਦੇ ਨਾਮ ਅੰਮ੍ਰਿਤ ਦਾ ਰਸ ਮਾਣਦੀ ਹੈ।
ਤੇ ਨਾਮ, ਜਿਵੇਂ ਆਪਾਂ ਜਾਣਦੇ ਹਾਂ, ਸਿਰਫ ਰਟਨ ਨਹੀਂ, ਉਹ ਤਾਂ ਪ੍ਰਭੂ ਦੀ ਯਾਦ ਹੈ, ਉਹਦੇ ਗੁਣਾਂ ਨੂੰ ਹਿਰਦੇ 'ਚ ਵਸਾਉਣਾ ਹੈ। ਤੇ ਇਹ ਨਾਮ ਰਸ ਅਸਲ ਤਾਕਤ ਦਿੰਦਾ ਹੈ, ਰੁਕਾਵਟਾਂ ਹਟਾਉਂਦਾ ਹੈ।
ਪਰ ਨਾਲ ਹੀ ਇੱਕ ਤਰ੍ਹਾਂ ਦੀ ਚੇਤਾਵਨੀ ਵੀ ਹੈ ਅੱਗੇ। ਬੂਢੇ ਭਾਰੇ ਭੈ ਬਿਨਾ ਪਿਆਰੇ ਤਾਰੇ ਨਦਰ ਕਰੇ। ਇੱਥੇ ਭੈ ਦਾ ਮਤਲਬ ਮੇਰੇ ਖਿਆਲ 'ਚ ਸਿਰਫ ਡਰ ਨਹੀਂ, ਸਗੋਂ ਅਦਬ ਵਾਲਾ ਡਰ ਹੈ। ਪ੍ਰਭੂ ਦਾ ਭੈ, ਅਦਬ, ਉਹਦੇ ਹੁਕਮ ਨੂੰ ਮੰਨਣ ਦਾ ਅਹਿਸਾਸ। ਤੇ ਜੇ ਇਹ ਅਦਬ ਨਾ ਹੋਵੇ ਤਾਂ ਮਨੁੱਖ ਪਾਪਾਂ ਦੇ ਭਾਰ ਨਾਲ ਬੂਡੇ, ਮਤਲਬ ਡੁੱਬ ਜਾਂਦਾ ਹੈ। ਪਰ ਫਿਰ ਵੀ ਦੇਖੋ ਕਿਰਪਾ, ਤਾਰੇ ਨਦਰ ਕਰੇ। ਜੇ ਉਹ ਮਿਹਰ ਕਰ ਦੇਵੇ, ਉਹਦੀ ਨਜ਼ਰ ਹੋ ਜਾਵੇ, ਤਾਂ ਉਹ ਡੁੱਬਦੇ ਨੂੰ ਵੀ ਬਚਾ ਲੈਂਦਾ ਹੈ। ਉਹਦੀ ਰਹਿਮਤ ਬੇਅੰਤ ਹੈ।
ਹਾਂਜੀ, ਬਹੁਤ ਵੱਡੀ ਗੱਲ ਹੈ। ਸੋ ਇਸ ਪਹਿਲੇ ਬੰਦ 'ਚ ਹੀ ਦੋ ਮੁੱਖ ਗੱਲਾਂ ਸਾਹਮਣੇ ਆ ਗਈਆਂ ਨੇ। ਇੱਕ ਤਾਂ ਗੁਰੂ ਦੀ ਅਗਵਾਈ ਕਿੰਨੀ ਜ਼ਰੂਰੀ ਹੈ ਤੇ ਦੂਜਾ ਪ੍ਰਭੂ ਦੇ ਨਾਮ ਸਿਮਰਨ ਦੀ ਤਾਕਤ। ਹੁਣ ਆਪਾਂ ਦੇਖਦੇ ਹਾਂ ਰਹਾਉ ਦੀ ਤੁਕ, ਜੋ ਆਮ ਤੌਰ ਤੇ ਸ਼ਬਦ ਦਾ ਕੇਂਦਰੀ ਭਾਵ ਹੁੰਦੀ ਹੈ। ਭੀ ਤੂੰ ਹੈ ਸਲਾਹਣਾ ਪਿਆਰੇ ਭੀ ਤੇਰੀ ਸਲਾਹਾ, ਵਿਣ ਬੋਹਿਥ ਪੈ ਡੁਬੀਏ ਪਿਆਰੇ ਕੰਧੀ ਪਾਏ ਕਹਾਂ। ਰਹਾਉ।
ਰਹਾਉ, ਠਹਿਰ ਕੇ ਵਿਚਾਰਨ ਵਾਲੀ ਗੱਲ। ਇੱਥੇ ਸਾਰਾ ਜ਼ੋਰ ਹੈ ਸਲਾਹਾਣਾ ਤੇ, ਯਾਨੀ ਪ੍ਰਭੂ ਦੀ ਸਿਫਤ ਸਲਾਹ ਕਰਨ ਤੇ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਹਮੇਸ਼ਾ ਹਰ ਹਾਲਤ ਵਿੱਚ ਬਸ ਉਸੇ ਦੀ ਵਡਿਆਈ ਕਰਨੀ ਚਾਹੀਦੀ ਹੈ। ਕਿਉਂ? ਕਿਉਂਕਿ ਇਹ ਸਿਫਤ ਸਲਾਹ ਹੀ ਬੋਹਿਥ ਹੈ।
ਬੋਹਿਤ, ਹਾਂਜੀ, ਬੋਹਿਤ ਮਤਲਬ ਜਹਾਜ਼। ਤੇ ਜਹਾਜ਼ ਕਾਹਦੇ ਲਈ? ਇਸ ਭਵਸਾਗਰ ਨੂੰ, ਇਸ ਦੁਨੀਆ ਰੂਪੀ ਸਮੁੰਦਰ ਨੂੰ ਪਾਰ ਕਰਨ ਲਈ। ਗੁਰੂ ਸਾਹਿਬ ਸਾਫ਼ ਕਹਿ ਰਹੇ ਨੇ ਕਿ ਸਿਫਤ ਸਾਲਾਹ ਵਾਲੇ ਜਹਾਜ਼ ਤੋਂ ਬਿਨਾਂ ਤਾਂ ਬੰਦਾ ਇਸ ਭਿਆਨਕ ਸੰਸਾਰ ਸਮੁੰਦਰ ਵਿੱਚ ਡੁੱਬੀ ਜਾਂਦਾ ਹੈ, ਭੈ ਡੁੱਬੀ ਹੈ, ਕੋਈ ਕਿਨਾਰਾ, ਕੋਈ ਕੰਢਾ ਲੱਭਦਾ ਹੀ ਨਹੀਂ। ਕਿੰਨਾ ਸਪਸ਼ਟ ਸੰਦੇਸ਼ ਹੈ, ਪ੍ਰਭੂ ਦੀ ਯਾਦ, ਉਹਦੀ ਸਿਫਤ ਹੀ ਬਚਾ ਸਕਦੀ ਹੈ।
ਤਾਂ ਮੁੱਖ ਨੁਕਤਾ ਇਹੀ ਬਣਿਆ ਕਿ ਪ੍ਰਭੂ ਦੀ ਉਸਤਤ ਕੋਈ ਐਵੇਂ ਰਸਮ ਨਹੀਂ, ਇਹ ਤਾਂ ਜੀਵਨ ਰੱਖਿਅਕ ਹੈ, ਇੱਕ ਜ਼ਰੂਰੀ ਸਾਧਨ ਹੈ। ਇਹਦੇ ਬਿਨਾਂ ਤਾਂ ਭਟਕਣਾ ਪੱਕੀ ਹੈ। ਅਗਲੀਆਂ ਤੁਕਾਂ ਐਸੇ ਗੱਲ ਨੂੰ ਹੋਰ ਖੋਲਦੀਆਂ ਨੇ, ਹੈ ਨਾ? ਸਲਾਹੀ ਸਲਾਹਣਾ ਪਿਆਰੇ ਦੂਜਾ ਅਵਰ ਨ ਕੋਏ, ਮੇਰੇ ਪ੍ਰਭ ਸਲਾਹਨ ਸੇ ਭਲੇ, ਪਿਆਰੇ ਸ਼ਬਦ ਰਤੇ ਰੰਗ ਹੋਏ।
ਹਾਂਜੀ, ਬਿਲਕੁਲ। ਇੱਥੇ ਫਿਰ ਉਹੀ ਗੱਲ ਦੁਹਰਾਈ ਹੈ ਕਿ ਸਿਫਤ ਦੇ ਲਾਇਕ ਸਿਰਫ ਤੇ ਸਿਰਫ ਉਹ ਇੱਕ ਪ੍ਰਭੂ ਹੀ ਹੈ, ਦੂਜਾ ਅਵਰ ਨ ਕੋਈ, ਹੋਰ ਕੋਈ ਨਹੀਂ। ਤੇ ਜਿਹੜੇ ਉਸ ਨੂੰ ਸਿਮਰਦੇ ਨੇ, ਸਲਾਹੁੰਦੇ ਨੇ, ਸੇ ਭਲੇ, ਉਹ ਬਹੁਤ ਭਾਗਾਂ ਵਾਲੇ ਨੇ। ਤੇ ਉਹ ਭਲੇ ਬਣਦੇ ਕਿਵੇਂ ਨੇ? ਸ਼ਬਦ ਰਤੇ ਰੰਗ ਹੋਏ, ਗੁਰੂ ਦੇ ਸ਼ਬਦ ਵਿੱਚ ਰੰਗੇ ਜਾਣ ਨਾਲ, ਸ਼ਬਦ ਨੂੰ ਜੀਵਨ 'ਚ ਕਮਾਉਣ ਨਾਲ ਪ੍ਰਭੂ ਦੇ ਪਿਆਰ ਦਾ, ਉਹਦੇ ਨਾਮ ਦਾ ਰੰਗ ਚੜ੍ਹਦਾ ਹੈ। ਇਹ ਰੰਗ ਅੰਦਰ ਦੀ ਖੁਸ਼ੀ, ਆਤਮਿਕ ਆਨੰਦ ਦਾ ਪ੍ਰਤੀਕ ਹੈ।
ਤੇ ਫਿਰ ਦੇਖੋ, ਸੰਗਤ ਦੀ ਗੱਲ ਫਿਰ ਆ ਗਈ। ਕਿੰਨੀ ਮਹੱਤਤਾ ਹੈ ਸੰਗਤ ਦੀ। ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲੈ ਤਤ ਵਿਲੋਏ। ਯਾਨੀ ਜੇ ਅਜਿਹੇ ਸ਼ਬਦ 'ਚ ਰੰਗੇ ਹੋਏ ਭਲੇ ਗੁਰਮੁਖਾਂ ਦੀ ਸੰਗਤ ਮਿਲ ਜਾਵੇ ਤਾਂ ਫਿਰ ਕੀ ਹੁੰਦਾ ਹੈ? ਉਹਨਾਂ ਦੀ ਸੰਗਤ ਸਦਕਾ ਆਮ ਜੀਵ ਵੀ ਨਾਮ ਦਾ ਰਸ ਲੈ ਕੇ ਤਤ ਵਿਲੋਏ, ਅਸਲੀਅਤ ਨੂੰ, ਪਰਮਾਤਮਾ ਨੂੰ ਪਾ ਲੈਂਦਾ ਹੈ। ਜਿਵੇਂ ਆਪਾਂ ਦਹੀਂ ਰਿੜ੍ਹ ਕੇ ਮੱਖਣ ਕੱਢਦੇ ਆ ਨਾ, ਉਵੇਂ ਹੀ ਸੰਗਤ ਚੋਂ ਤੱਤ ਨਿਕਲਦਾ ਹੈ। ਸੰਗਤ ਦਾ ਅਸਰ ਬਹੁਤ ਡੂੰਘਾ ਦੱਸਿਆ ਗਿਆ।
ਬਿਲਕੁਲ ਜੀ। ਸੋ ਆਪਾਂ ਦੇਖ ਰਹੇ ਹਾਂ ਕਿਵੇਂ ਸਭ ਕੁਝ ਜੁੜਿਆ ਹੋਇਆ ਹੈ। ਗੁਰੂ ਦੀ ਸੇਵਾ, ਫਿਰ ਨਾਮ ਸਿਮਰਨ, ਫਿਰ ਸਿਫਤ ਸਾਲਾਹ ਤੇ ਹੁਣ ਚੰਗੀ ਸੰਗਤ। ਇਹ ਸਾਰੇ ਆਪਸ 'ਚ ਮਿਲ ਕੇ ਹੀ ਆਤਮਿਕ ਉੱਨਤੀ ਕਰਵਾਉਂਦੇ ਨੇ। ਅੱਗੇ ਗੱਲ ਚੱਲਦੀ ਹੈ ਪ੍ਰਭੂ ਦੀ ਦਰਗਾਹ ਵਿੱਚ ਕਬੂਲ ਹੋਣ ਦੀ। ਦੇਖੋ ਕਿਵੇਂ, ਪਤ ਪਰਵਾਣਾ ਸਾਚ ਕਾ ਪਿਆਰੇ ਨਾਮ ਸੱਚਾ ਨਿਸ਼ਾਨ।
ਹਾਂ, ਇਹ ਬੜੀ ਦਿਲਚਸਪ ਤੁਕ ਹੈ। ਪੱਤ ਪਰਵਾਣਾ, ਜਿਵੇਂ ਅੱਜਕੱਲ੍ਹ ਆਪਾਂ ਕਹਿੰਦੇ ਆ ਨਾ ਪਾਸਪੋਰਟ, ਵੀਜ਼ਾ, ਤੇ ਪ੍ਰਭੂ ਨੂੰ ਮਿਲਣ ਲਈ, ਉਹਦੀ ਦਰਗਾਹ ਵਿੱਚ ਜਾਣ ਲਈ ਅਸਲੀ ਪਰਵਾਣਾ ਕੀ ਹੈ? ਸਾਚ ਕਾ ਨਾਮ। ਸੱਚੇ ਪ੍ਰਭੂ ਦਾ ਨਾਮ ਹੀ ਉਹ ਸੱਚੀ ਰਾਹਦਾਰੀ ਹੈ, ਉਹੀ ਸੱਚਾ ਨਿਸ਼ਾਨ, ਉਹ ਸੱਚੀ ਮੋਹਰ ਹੈ, ਪਹਿਚਾਣ ਹੈ। ਦੁਨੀਆ ਦੇ ਪਰਵਾਣੇ ਤਾਂ ਇੱਥੇ ਹੀ ਰਹਿ ਜਾਣੇ ਨੇ, ਪਰ ਨਾਮ ਦੀ ਕਮਾਈ ਹੈ ਜੋ ਨਾਲ ਜਾਣੀ ਹੈ।
ਹਾਂਜੀ, ਤੇ ਅਗਲੀ ਤੁਕ ਇਸ ਨੂੰ ਹੋਰ ਵੀ ਸਾਫ਼ ਕਰਦੀ ਹੈ। ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਪਛਾਣ। ਮਤਲਬ ਇਸ ਦੁਨੀਆ ਵਿੱਚ ਆ ਕੇ ਇਹੀ ਨਾਮ ਵਾਲਾ ਪਰਵਾਣਾ ਲਿਖ ਲੈ ਜਾਣਾ ਹੈ, ਮਤਲਬ ਕਮਾ ਕੇ ਆਪਣੇ ਹਿਰਦੇ ਤੇ ਲਿਖ ਕੇ ਨਾਲ ਲੈ ਕੇ ਜਾਣਾ ਹੈ। ਤੇ ਇਹੀ ਹੁਕਮੀ ਪ੍ਰਭੂ ਦਾ ਹੁਕਮ ਹੈ। ਦੇਖੋ, ਇੱਥੇ ਹੁਕਮ ਸ਼ਬਦ ਆ ਗਿਆ, ਜਿਸ ਤੇ ਅੱਗੇ ਬਹੁਤ ਜ਼ੋਰ ਹੈ। ਇਸ ਹੁਕਮ ਨੂੰ ਪਹਿਚਾਣਨ ਦੀ ਲੋੜ ਦੱਸੀ ਹੈ।
ਪਰ ਇਹ ਹੁਕਮ ਸਮਝ 'ਚ ਕਿਵੇਂ ਆਵੇਗਾ? ਇਹ ਵੀ ਤਾਂ ਸਵਾਲ ਹੈ ਨਾ। ਗੁਰ ਬਿਨ ਹੁਕਮ ਨਾ ਬੂਝੀਐ ਪਿਆਰੇ, ਸਾਚੇ ਸਾਚਾ ਤਾਣ।
ਸਾਫ਼ ਕਹਿ ਦਿੱਤਾ ਕਿ ਗੁਰੂ ਤੋਂ ਬਿਨਾਂ ਇਹ ਹੁਕਮ ਸਮਝ ਨਹੀਂ ਪੈਂਦਾ। ਗੁਰੂ ਹੀ ਹੈ ਜੋ ਸਾਨੂੰ ਇਸ ਰੱਬੀ ਨਿਯਮ ਦੀ, ਇਸ ਸੱਚੇ ਵਿਧਾਨ ਦੀ ਸੋਝੀ ਦਿੰਦਾ ਹੈ। ਤੇ ਜਦੋਂ ਗੁਰੂ ਦੀ ਸ਼ਰਨ 'ਚ ਆ ਕੇ ਹੁਕਮ ਸਮਝ ਆ ਜਾਂਦਾ ਹੈ, ਤਾਂ ਸਾਚੇ ਸਾਚਾ ਤਾਣ, ਉਹ ਸੱਚੇ ਪ੍ਰਭੂ ਦਾ ਸੱਚਾ ਬਲ, ਆਤਮਿਕ ਸ਼ਕਤੀ, ਤਾਕਤ ਮਿਲਦੀ ਹੈ।
ਸੋ ਗੁਰੂ ਦੀ ਲੋੜ ਸਿਰਫ ਸ਼ੁਰੂਆਤ 'ਚ ਨਹੀਂ, ਸਗੋਂ ਹੁਕਮ ਵਰਗੇ ਗਹਿਰੇ ਸਿਧਾਂਤ ਨੂੰ ਸਮਝਣ ਤੇ ਫਿਰ ਉਸ ਮੁਤਾਬਿਕ ਜੀਣ ਦੀ ਤਾਕਤ ਲੈਣ ਲਈ ਵੀ ਹੈ। ਹੁਣ ਅਗਲੇ ਹਿੱਸੇ 'ਚ ਦੇਖੋ ਹੁਕਮ ਕਿਵੇਂ ਹਰ ਪਾਸੇ ਵਿਆਪਕ ਹੈ। ਹੁਕਮੇ ਅੰਦਰ ਨਿੰਮਿਆ ਪਿਆਰੇ, ਹੁਕਮੇ ਉਦਰ ਮਝਾਰ। ਹੁਕਮੇ ਅੰਦਰ ਜੰਮਿਆ ਪਿਆਰੇ, ਊਧੋ ਸਿਰ ਕੇ ਭਾਰ।
ਹਾਂਜੀ, ਇਹ ਤਾਂ ਬਹੁਤ ਹੀ ਡੂੰਘੀ ਗੱਲ ਹੈ ਕਿ ਜੀਵ ਦਾ ਮਾਂ ਦੇ ਪੇਟ 'ਚ ਆਣਾ, ਨਿਮਿਆ, ਫਿਰ ਉੱਥੇ ਰਹਿਣਾ, ਉਦਰ ਮਝਾਰ, ਤੇ ਫਿਰ ਪੁੱਠਾ ਹੋ ਕੇ ਸਿਰ ਭਾਰ ਜਨਮ ਲੈਣਾ, ਉਦੋਂ ਸਿਰ ਕੈ ਭਾਰ, ਇਹ ਸਾਰਾ ਕੁਝ ਪ੍ਰਭੂ ਦੇ ਹੁਕਮ ਵਿੱਚ ਹੀ ਹੋ ਰਿਹਾ ਹੈ। ਹੁਕਮ ਇੱਥੇ ਕੋਈ ਆਰਡਰ ਨਹੀਂ, ਸਗੋਂ ਇੱਕ ਬ੍ਰਹਮੰਡੀ ਕਾਨੂੰਨ ਹੈ, ਇੱਕ ਰੱਬੀ ਨਿਯਮ, ਡਿਵਾਈਨ ਆਰਡਰ, will ਹੈ, ਜਿਸ 'ਚ ਸਾਰੀ ਕਾਇਨਾਤ ਚੱਲ ਰਹੀ ਹੈ।
ਬਿਲਕੁਲ। ਤੇ ਇਹ ਸਿਰਫ ਜਨਮ ਤੱਕ ਹੀ ਨਹੀਂ ਰੁਕਦਾ। ਜੀਵਨ ਦਾ ਅੰਤ, ਮੌਤ ਵੀ ਹੁਕਮ 'ਚ ਹੀ ਹੈ, ਜਿਵੇਂ ਅੱਗੇ ਆਵੇਗਾ। ਪਰ ਇਸ ਜਨਮ ਮਰਨ ਦੇ ਗੇੜ ਵਿੱਚ ਕਾਮਯਾਬੀ ਕਿਵੇਂ ਮਿਲਦੀ ਹੈ? ਗੁਰਮੁਖ ਦਰਗਾਹ ਜਾਣੀਏ ਪਿਆਰੇ, ਚਲੇ ਕਾਰਜ ਸਾਰ। ਗੁਰਮੁਖ, ਜੋ ਗੁਰੂ ਦੇ ਰਾਹ ਤੇ ਚੱਲਦਾ ਹੈ, ਉਹ ਆਪਣਾ ਜੀਵਨ ਮਕਸਦ, ਕਾਰਜ ਸਫਲ ਕਰਕੇ ਸਾਰ ਇੱਥੋਂ ਜਾਂਦਾ ਹੈ ਤੇ ਉਹ ਫਿਰ ਪ੍ਰਭੂ ਦੀ ਦਰਗਾਹ ਵਿੱਚ, ਉਹਦੀ ਹਜ਼ੂਰੀ ਵਿੱਚ ਸਤਕਾਰਿਆ ਜਾਂਦਾ ਹੈ, ਜਾਣੀਏ।
ਤੇ ਫਿਰ ਦੂਜੇ ਪਾਸੇ ਮਨਮੁਖ ਦਾ ਕੀ ਬਣਦਾ ਹੈ, ਜੋ ਆਪਣੇ ਮਨ ਦੇ ਮਗਰ ਲੱਗਦਾ ਹੈ? ਅਗਲੀਆਂ ਤੁਕਾਂ ਸ਼ਾਇਦ ਇਸ ਬਾਰੇ ਨੇ। ਹੁਕਮੇ ਅੰਦਰ ਆਇਆ ਪਿਆਰੇ, ਹੁਕਮੇ ਜਾਦੋ ਜਾਏ। ਹੁਕਮੇ ਬੰਨ੍ਹ ਚਲਾਈਏ ਪਿਆਰੇ, ਮਨਮੁਖ ਲਹਿ ਸਜਾਏ।
ਹਾਂਜੀ, ਦੇਖੋ, ਜਿਵੇਂ ਜਨਮ ਹੁਕਮ 'ਚ ਹੈ, ਉਸੇ ਤਰ੍ਹਾਂ ਮੌਤ, ਜਾਦੋ ਜਾਏ ਵੀ ਹੁਕਮ 'ਚ ਹੈ। ਇਹ ਤਾਂ ਸਾਰਿਆਂ ਲਈ ਇੱਕੋ ਜਿਹਾ ਹੈ। ਪਰ ਮਨਮੁਖ, ਜੋ ਗੁਰੂ ਦੀ ਨਹੀਂ ਮੰਨਦਾ, ਹਉਮੈ ਤੇ ਮਾਇਆ 'ਚ ਖੱਚਤ ਰਹਿੰਦਾ ਹੈ, ਉਹਨੂੰ ਬੰਨ੍ਹ ਚਲਾਈਏ। ਇਹ ਬੰਨ੍ਹ ਕੇ ਲਿਜਾਣ ਦਾ ਮਤਲਬ ਮੇਰੇ ਖਿਆਲ 'ਚ ਇਹ ਹੈ ਕਿ ਉਹ ਜਾਣਾ ਨਹੀਂ ਚਾਹੁੰਦਾ, ਮੋਹ ਛੱਡਣਾ ਨਹੀਂ ਚਾਹੁੰਦਾ, ਪਰ ਹੁਕਮ ਅੱਗੇ ਉਹਦੀ ਚਲਦੀ ਨਹੀਂ, ਜ਼ਬਰਦਸਤੀ ਲਿਜਾਇਆ ਜਾਂਦਾ ਹੈ ਤੇ ਉਹ ਸਜ਼ਾ ਪਾਉਂਦਾ ਹੈ, ਦੁੱਖ ਭੋਗਦਾ ਹੈ।
ਤੇ ਇਸ ਦੇ ਉਲਟ ਉਹ ਜਿਸਨੇ ਹੁਕਮ ਨੂੰ ਸਮਝ ਲਿਆ, ਹੁਕਮੇ ਸ਼ਬਦ ਪਛਾਣੀਐ ਪਿਆਰੇ ਦਰਗਾਹ ਪੈਦਾ ਜਾਏ। ਵਾਹ! ਜਿਸਨੇ ਹੁਕਮ ਨੂੰ ਪਛਾਣ ਲਿਆ, ਕਿਵੇਂ? ਸ਼ਬਦ, ਗੁਰੂ ਦੇ ਸ਼ਬਦ ਰਾਹੀਂ, ਉਹ ਦਰਗਾਹ ਪੈਦਾ ਜਾਏ। ਪੈਦਾ ਮਤਲਬ ਇੱਜ਼ਤ ਨਾਲ ਸਿਰੋਪਾਉ ਲੈ ਕੇ ਜਾਣਾ। ਗੁਰਮੁਖ ਤੇ ਮਨਮੁਖ ਦੇ ਅੰਤ ਵਿੱਚ ਕਿੰਨਾ ਫਰਕ ਪੈ ਗਿਆ।
ਬਹੁਤ ਵੱਡਾ ਫਰਕ ਹੈ। ਤੇ ਇਹ ਹੁਕਮ ਸਿਰਫ ਜਨਮ ਮਰਨ ਤੇ ਹੀ ਲਾਗੂ ਨਹੀਂ, ਜ਼ਿੰਦਗੀ ਦੇ ਹੋਰ ਪਹਿਲੂਆਂ ਤੇ ਵੀ ਲਾਗੂ ਹੁੰਦਾ ਹੈ। ਦੇਖੋ, ਹੁਕਮੇ ਗਣਤ ਗਣਾਈਐ ਪਿਆਰੇ, ਹੁਕਮੇ ਹਉਮੈ ਦੋਏ। ਹੁਕਮੇ ਪਵੇ ਪਵਾਈਐ ਪਿਆਰੇ, ਅਵਗੁਣ ਮੁਠੀ ਰੋਏ।
ਇਹ ਥੋੜਾ ਸਮਝਣ ਵਾਲਾ ਨੁਕਤਾ ਹੈ। ਹੁਕਮੇ ਗਣਤ ਗਣਾਈਐ ਮਤਲਬ ਹੁਕਮ ਵਿੱਚ ਹੀ ਜੀਵ ਦੁਨਿਆਵੀ ਹਿਸਾਬ ਕਿਤਾਬ, ਗਿਣਤੀਆਂ ਮਿਣਤੀਆਂ 'ਚ ਪਿਆ ਹੋਇਆ ਹੈ।
ਹੁਕਮੇ ਹਉਮੈ ਦੋਏ, ਹੁਕਮ ਵਿੱਚ ਹੀ ਹੰਕਾਰ ਤੇ ਦੂਜਾ ਭਾਵ ਮੇਰ ਤੇਰ ਹੈ। ਤੇ ਹੁਕਮੇ ਪਵੇ ਪਵਾਈਐ, ਹੁਕਮ ਵਿੱਚ ਹੀ ਜੀਵ ਜਨਮ ਮਰਨ ਦੇ ਚੱਕਰ 'ਚ ਭਟਕ ਰਿਹਾ ਹੈ। ਤੇ ਅਵਗੁਣ ਮੁਠੀ ਰੋਏ, ਔਗੁਣਾ ਕਰਕੇ ਠੱਗੀ ਹੋਈ ਦੁਨੀਆ ਦੁਖੀ ਹੋ ਰਹੀ ਹੈ। ਇਹ ਕਿਵੇਂ? ਕੀ ਹੁਕਮ ਹੀ ਦੁੱਖ ਦਾ ਕਾਰਨ ਹੈ?
ਨਹੀਂ ਨਹੀਂ, ਇਸ ਦਾ ਮਤਲਬ ਇਹ ਨਹੀਂ ਕਿ ਪ੍ਰਭੂ ਸਿੱਧਾ ਦੁੱਖ ਦੇ ਰਿਹਾ ਹੈ। ਸਗੋਂ ਇਹ ਕਾਰਨ ਤੇ ਕਾਰਜ ਦਾ ਨਿਯਮ ਹੈ, ਲਾਅ ਆਫ ਕਰਮਾ ਕਹਿ ਲਓ। ਇਹ ਨਿਯਮ ਵੀ ਪ੍ਰਭੂ ਦਾ ਬਣਾਇਆ ਹੁਕਮ ਹੀ ਹੈ। ਜੀਵ ਆਪਣੇ ਕੀਤੇ ਕਰਮਾਂ ਕਰਕੇ ਹਉਮੈ, ਦ્વੈਤ, ਔਗੁਣਾਂ 'ਚ ਫਸਦਾ ਹੈ ਤੇ ਫਿਰ ਉਸ ਨਿਯਮ ਅਨੁਸਾਰ ਭਟਕਦਾ ਤੇ ਦੁਖੀ ਹੁੰਦਾ ਹੈ। ਇਹ ਵੀ ਉਸ ਰੱਬੀ ਸਿਸਟਮ, ਉਸ ਦੇ ਹੁਕਮ ਦਾ ਹੀ ਹਿੱਸਾ ਹੈ। ਪਰ ਇਸ ਚੱਕਰ ਚੋਂ ਨਿਕਲਣ ਦਾ ਰਾਹ ਵੀ ਉਸੇ ਹੁਕਮ ਨੂੰ ਸਮਝਣ ਵਿੱਚ ਹੈ।
ਅੱਛਾ, ਤੇ ਉਹ ਰਾਹ ਕੀ ਹੈ? ਹੁਕਮ ਸੰਞਾਪੇ ਸਾਹ ਕਾ ਪਿਆਰੇ, ਸੱਚ ਮਿਲੇ ਵਡਿਆਈ ਹੋਏ। ਜਦੋਂ ਉਸ ਸ਼ਾਹ ਮਾਲਕ ਪ੍ਰਭੂ ਦੇ ਹੁਕਮ ਦੀ ਸਹੀ ਸਮਝ ਸੰਞਾਪੇ ਆ ਜਾਂਦੀ ਹੈ, ਉਹਨੂੰ ਪਛਾਣ ਲਈਦਾ ਹੈ, ਤਾਂ ਫਿਰ ਕੀ ਹੁੰਦਾ ਹੈ? ਸੱਚ ਮਿਲੇ, ਸੱਚਾ ਪ੍ਰਭੂ ਆਪ ਮਿਲ ਪੈਂਦਾ ਹੈ ਤੇ ਵਡਿਆਈ ਹੋਏ, ਲੋਕ ਪਰਲੋਕ ਦੋਹੀਂ ਜਹਾਨੀ ਇੱਜ਼ਤ ਮਿਲਦੀ ਹੈ। ਤਾਂ ਮਤਲਬ ਹੁਕਮ ਨੂੰ ਸਮਝਣਾ ਹੀ ਅਸਲ ਕੁੰਜੀ ਹੈ, ਭਾਵੇਂ ਪਹਿਲਾਂ ਉਹੀ ਹੁਕਮ ਦੁੱਖ ਦਾ ਕਾਰਨ ਲੱਗ ਰਿਹਾ ਸੀ।
ਹਾਂਜੀ, ਹੁਕਮ ਨੂੰ ਸਮਝਣ ਦਾ ਮਤਲਬ ਹੀ ਹੈ ਉਸ ਦੇ ਭਾਣੇ ਵਿੱਚ ਆ ਜਾਣਾ, ਉਹਦੀ ਰਜ਼ਾ ਨੂੰ ਮਿੱਠਾ ਕਰਕੇ ਮੰਨ ਲੈਣਾ। ਇਹੀ ਚੀਜ਼ ਹੈ ਜੋ ਹਉਮੈ ਤੇ ਦ્વੈਤ ਤੋਂ ਛੁਡਾਉਂਦੀ ਹੈ। ਪਰ ਦੇਖੋ, ਇਹ ਕਹਿਣਾ ਸੌਖਾ ਹੈ, ਕਰਨਾ ਔਖਾ ਹੈ। ਅਗਲੀਆਂ ਤੁਕਾਂ ਇਸੇ ਮੁਸ਼ਕਿਲ ਦਾ ਜ਼ਿਕਰ ਕਰਦੀਆਂ ਨੇ। ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸੱਚ ਨਾਉ।
ਗੁਰੂ ਸਾਹਿਬ ਆਪ ਕਹਿ ਰਹੇ ਨੇ ਕਿ ਇਸ ਕਲਯੁਗੀ ਦੌਰ ਵਿੱਚ ਮਾਇਆ ਦੇ ਇੰਨੇ ਪ੍ਰਭਾਵ ਹੇਠ ਸੱਚਾ ਨਾਮ ਆਖਣਾ, ਮਤਲਬ ਜਪਣਾ ਤੇ ਸੁਣਨਾ ਵੀ ਔਖਾ ਹੋ ਗਿਆ ਹੈ। ਬਹੁਤ ਮੁਸ਼ਕਿਲ ਹੈ। ਮਨ ਟਿਕਦਾ ਨਹੀਂ, ਦੁਨੀਆ ਦਾ ਸ਼ੋਰ ਇੰਨਾ ਹੈ ਕਿ ਪ੍ਰਭੂ ਦੀ ਮਿੱਠੀ ਆਵਾਜ਼, ਉਹਦਾ ਨਾਮ ਸੁਣਦਾ ਹੀ ਨਹੀਂ।
ਬਿਲਕੁਲ। ਪਰ ਫਿਰ ਵੀ ਜਿਨ੍ਹਾਂ ਨੇ ਇਸ ਔਖੇ ਕੰਮ ਨੂੰ ਕਰ ਵਿਖਾਇਆ, ਉਹਨਾਂ ਦੀ ਕਿੰਨੀ ਵਡਿਆਈ ਹੈ। ਜਿਨੀ ਸੋ ਸਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਗੁਰੂ ਨਾਨਕ ਦੇਵ ਜੀ ਖੁਦ ਕਹਿ ਰਹੇ ਨੇ ਕਿ ਮੈਂ ਤਾਂ ਉਹਨਾਂ ਤੋਂ ਸਦਕੇ ਜਾਨਾ, ਕੁਰਬਾਨ ਜਾਨਾ, ਜਿਨ੍ਹਾਂ ਨੇ ਇਸ ਔਖੇ ਸਮੇਂ ਵਿੱਚ ਵੀ ਉਸ ਪ੍ਰਭੂ ਦੀ ਸਿਫਤ ਸਲਾਹ ਕੀਤੀ ਹੈ। ਇਹ ਉਹਨਾਂ ਦੀ ਕਮਾਈ ਦੀ ਨਿਸ਼ਾਨੀ ਹੈ।
ਤੇ ਫਿਰ ਅਖੀਰ ਵਿੱਚ ਗੁਰੂ ਸਾਹਿਬ ਆਪਣੇ ਲਈ ਅਰਦਾਸ ਕਰਦੇ ਨੇ, ਜੋ ਅਸਲ ਵਿੱਚ ਸਾਡੇ ਸਾਰਿਆਂ ਲਈ ਇੱਕ ਸੇਧ ਹੈ, ਇੱਕ ਪ੍ਰੇਰਨਾ ਹੈ। ਨਾਉ ਮਿਲੇ ਸੰਤੋਖੀਆਂ ਪਿਆਰੇ, ਨਦਰੀ ਮੇਲ ਮਿਲਾਓ। ਹੇ ਪਿਆਰੇ ਪ੍ਰਭੂ, ਮੈਨੂੰ ਤੇਰਾ ਨਾਮ ਮਿਲੇ, ਮੇਰੇ ਅੰਦਰ ਸਬਰ ਸੰਤੋਖ ਆਵੇ, ਮੈਂ ਤੇਰੀ ਰਜ਼ਾ ਵਿੱਚ ਰਾਜ਼ੀ ਰਹਿਣਾ ਸਿੱਖਾਂ। ਤੇ ਹੇ ਨਦਰੀ, ਮਿਹਰ ਦੀ ਨਜ਼ਰ ਕਰਨ ਵਾਲੇ ਪ੍ਰਭੂ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਆਪਣਾ ਮਿਲਾਪ ਬਖਸ਼। ਇਹ ਤਾਂਘ ਹੈ ਨਾਮ ਦੀ, ਸੰਤੋਖ ਦੀ ਤੇ ਪ੍ਰਭੂ ਮਿਲਾਪ ਦੀ।
ਹਾਂਜੀ, ਤੇ ਇਸ ਸ਼ਬਦ ਦਾ ਜਿਹੜਾ ਆਖਰੀ ਬੰਦ ਹੈ, ਉਹ ਤਾਂ ਕਮਾਲ ਦਾ ਰੂਪਕ ਅਲੰਕਾਰ ਹੈ। ਸਾਰੀ ਵਿਚਾਰ ਦਾ ਨਿਚੋੜ ਕੱਢ ਦਿੱਤਾ ਹੈ।
ਕਾਇਆ ਕਾਗਦ ਜੇ ਥੀਏ ਪਿਆਰੇ, ਮਨ ਮਸਵਾਣੀ ਧਾਰ। ਲਲਤਾ ਲੇਖਣ ਸਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ।
ਵਾਹ ਵਾਹ, ਕੀ ਬਾਤ ਹੈ! ਸੋਚ ਕੇ ਦੇਖੋ, ਜੇ ਇਹ ਸਰੀਰ ਕਾਇਆ ਕਾਗਜ਼ ਬਣ ਜਾਵੇ, ਆਪਣਾ ਮਨ ਮਨੁ ਸਿਆਹੀ ਦੀ ਦੁਆਤ ਬਣ ਜਾਵੇ, ਮਸਵਾਣੀ ਬਣ ਜਾਵੇ, ਤੇ ਆਪਣੀ ਜੀਭ ਲਲਤਾ ਸੱਚ ਲਿਖਣ ਵਾਲੀ ਕਲਮ, ਲੇਖਣੀ ਸੱਚ ਕੀ, ਜੇ ਸਭ ਹੋ ਜਾਵੇ ਤਾਂ ਕਰਨਾ ਕੀ ਏ? ਹਰ ਗੁਣ ਲਿਖੋ ਵਿਚਾਰੀ। ਹਰੀ ਦੇ ਗੁਣਾਂ ਨੂੰ ਸੋਚ ਸਮਝ ਕੇ, ਵਿਚਾਰ ਕੇ ਆਪਣੇ ਹਿਰਦੇ ਰੂਪੀ ਕਾਗਜ਼ ਤੇ ਲਿਖਣਾ ਹੈ।
ਹਾਂਜੀ, ਇਹ ਸਿਰਫ ਕਾਗਜ਼ ਤੇ ਸਿਆਹੀ ਨਾਲ ਲਿਖਣ ਦੀ ਗੱਲ ਨਹੀਂ, ਇਹ ਤਾਂ ਆਪਣੇ ਸਰੀਰ ਨੂੰ, ਆਪਣੇ ਮਨ ਨੂੰ, ਆਪਣੀ ਬੋਲੀ ਨੂੰ ਪ੍ਰਭੂ ਦੇ ਗੁਣਾਂ ਨਾਲ ਭਰਨ ਦੀ ਗੱਲ ਹੈ। ਆਪਣਾ ਹਰ ਕੰਮ, ਹਰ ਸੋਚ, ਹਰ ਬੋਲ, ਸਭ ਕੁਝ ਪ੍ਰਭੂ ਦੇ ਗੁਣਾਂ ਦੇ ਅਨੁਸਾਰ ਢਲਣਾ ਹੈ। ਇਹੀ ਹੈ ਅਸਲੀ ਲਿਖਾਈ।
ਤੇ ਅੰਤ ਵਿੱਚ ਇਸ ਤਰ੍ਹਾਂ ਕਰਨ ਵਾਲੇ ਦੀ ਫਿਰ ਵਡਿਆਈ ਕੀਤੀ ਹੈ, ਧੰਨ ਲਿਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰ ਧਾਰ। ਹੇ ਨਾਨਕ, ਉਹ ਲਿਖਾਰੀ ਧੰਨ ਹੈ, ਭਾਗਾਂ ਵਾਲਾ ਹੈ, ਮੁਬਾਰਕ ਹੈ, ਜਿਹੜਾ ਸੱਚੇ ਨਾਮ ਨੂੰ, ਸੱਚੇ ਗੁਣਾਂ ਨੂੰ ਆਪਣੇ ਹਿਰਦੇ ਉਰ ਵਿੱਚ ਵਸਾ ਕੇ ਲਿਖਦਾ ਹੈ, ਯਾਨੀ ਆਪਣੇ ਜੀਵਨ ਦਾ ਅਨਿੱਖੜਵਾਂ ਅੰਗ ਬਣਾ ਲੈਂਦਾ ਹੈ।
ਸੋ ਜੇ ਆਪਾਂ ਹੁਣ ਸਾਰੀ ਵਿਚਾਰ ਨੂੰ ਸਮੇਟੀਏ ਤਾਂ ਮੁੱਖ ਨੁਕਤੇ ਕੀ ਨਿਕਲਦੇ ਨੇ? ਪਹਿਲਾ, ਗੁਰੂ ਦੀ ਅਗਵਾਈ ਤੇ ਸੇਵਾ ਬਹੁਤ ਜ਼ਰੂਰੀ। ਦੂਜਾ, ਪ੍ਰਭੂ ਦਾ ਨਾਮ ਤੇ ਸਿਫਤ ਸਲਾਹ ਇਹ ਭਵਸਾਗਰ ਤੋਂ ਪਾਰ ਹੋਣ ਲਈ ਜਹਾਜ਼ ਨੇ। ਤੀਜਾ, ਚੰਗੀ ਸੰਗਤ, ਗੁਰਮੁਖਾਂ ਦੀ ਸੰਗਤ ਬਹੁਤ ਮਦਦ ਕਰਦੀ ਹੈ। ਚੌਥਾ, ਸਭ ਤੋਂ ਅਹਿਮ, ਸਭ ਕੁਝ ਪ੍ਰਭੂ ਦੇ ਹੁਕਮ ਵਿੱਚ ਹੋ ਰਿਹਾ ਹੈ ਤੇ ਇਸ ਹੁਕਮ ਨੂੰ ਗੁਰੂ ਰਾਹੀਂ ਸਮਝ ਕੇ ਮੰਨਣਾ ਹੀ ਮੁਕਤੀ ਹੈ। ਪੰਜਵਾਂ, ਮਨਮੁਖ ਦੁਖੀ ਹੁੰਦਾ, ਗੁਰਮੁਖ ਇੱਜ਼ਤ ਪਾਉਂਦਾ ਹੈ। ਤੇ ਆਖਰੀ, ਆਪਣੇ ਤਨ ਮਨ ਬਚਨ ਨਾਲ ਪ੍ਰਭੂ ਦੇ ਗੁਣ ਹਿਰਦੇ 'ਚ ਵਸਾਉਣੇ, ਇਹੀ ਸਭ ਤੋਂ ਉੱਤਮ ਕੰਮ ਹੈ।
ਵਾਕਈ ਬਹੁਤ ਹੀ ਵਿਆਪਕ ਤੇ ਡੂੰਘਾ ਸੰਦੇਸ਼ ਹੈ ਜੀ। ਤੇ ਜੇ ਆਪਾਂ ਇਸ ਨੂੰ ਰੋਜ਼ਾਨਾ ਜ਼ਿੰਦਗੀ 'ਚ ਲਾਗੂ ਕਰਨ ਦੀ ਗੱਲ ਕਰੀਏ ਤਾਂ ਇਹੀ ਮਤਲਬ ਬਣਦਾ ਹੈ ਕਿ ਸਾਨੂੰ ਆਪਣੇ ਹਰ ਕੰਮ ਵਿੱਚ, ਹਰ ਰਿਸ਼ਤੇ ਵਿੱਚ, ਹਰ ਗੱਲ ਵਿੱਚ ਗੁਰੂ ਦੀ ਸਿੱਖਿਆ ਨੂੰ ਯਾਦ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੰਮ ਕਰਦਿਆਂ, ਘਰ ਪਰਿਵਾਰ 'ਚ, ਹਰ ਜਗ੍ਹਾ ਨਾਮ ਦੀ ਯਾਦ, ਹੁਕਮ ਵਿੱਚ ਰਹਿਣ ਦਾ ਭਾਵ, ਨਿਮਰਤਾ, ਸੇਵਾ, ਇਹ ਸਭ ਅਪਣਾਉਣਾ।
ਹਾਂਜੀ, ਤੇ ਖਾਸ ਕਰਕੇ ਜਿਹੜਾ ਹੁਕਮ ਦਾ ਸਿਧਾਂਤ ਹੈ ਨਾ, ਜਦੋਂ ਜ਼ਿੰਦਗੀ 'ਚ ਮੁਸ਼ਕਲਾਂ ਆਉਂਦੀਆਂ ਨੇ, ਜਦੋਂ ਕੁਝ ਸਾਡੀ ਮਰਜ਼ੀ ਮੁਤਾਬਿਕ ਨਹੀਂ ਹੁੰਦਾ, ਤਾਂ ਉਸ ਨੂੰ ਪ੍ਰਭੂ ਦਾ ਭਾਣਾ, ਉਹਦਾ ਹੁਕਮ ਸਮਝ ਕੇ ਕਬੂਲ ਕਰਨਾ, ਸ਼ਿਕਵਾ ਕਰਨ ਦੀ ਬਜਾਏ ਉਸ ਵਿੱਚੋਂ ਕੁਝ ਸਿੱਖਣ ਦੀ ਕੋਸ਼ਿਸ਼ ਕਰਨਾ, ਇਹ ਬਹੁਤ ਵੱਡੀ ਆਤਮਿਕ ਕਮਾਈ ਹੈ। ਇਹ ਹਉਮੈ ਨੂੰ ਘਟਾਉਂਦਾ ਹੈ ਤੇ ਮਨ ਨੂੰ ਸ਼ਾਂਤੀ ਦਿੰਦਾ ਹੈ।
ਤੇ ਨਾਲ ਹੀ ਚੰਗੀ ਸੰਗਤ ਲੱਭਣੀ ਤੇ ਆਪਣੇ ਸਰੀਰ, ਮਨ, ਧਨ ਨੂੰ ਚੰਗੇ ਪਾਸੇ ਲਾਉਣਾ, ਜਿਵੇਂ ਕਿਹਾ ਹਰ ਗੁਣ ਲਿਖੋ ਵਿਚਾਰ।
ਬਿਲਕੁਲ ਜੀ। ਤੇ ਉਹ ਜਿਹੜਾ ਰੂਪਕ ਸੀ, ਕਾਇਆ ਕਾਗਜ਼, ਮਨ ਦੁਆਤ, ਜੀਭ ਕਲਮ, ਉਹ ਸਾਨੂੰ ਹਰ ਵੇਲੇ ਯਾਦ ਕਰਾਂਦਾ ਹੈ ਕਿ ਸਾਡੇ ਕੋਲ ਜੋ ਵੀ ਇਹ ਸਾਧਨ ਨੇ, ਸਰੀਰ, ਮਨ, ਬੋਲਣ ਦੀ ਸ਼ਕਤੀ, ਇਹਨਾਂ ਦੀ ਵਰਤੋਂ ਕਿਸ ਕੰਮ ਲਈ ਕਰਨੀ ਹੈ? ਕੀ ਅਸੀਂ ਇਹਨਾਂ ਨਾਲ ਨਫ਼ਰਤ, ਨਿੰਦਿਆ, ਝੂਠ ਫੈਲਾ ਰਹੇ ਹਾਂ ਜਾਂ ਫਿਰ ਪ੍ਰਭੂ ਦੇ ਗੁਣ, ਪਿਆਰ, ਸੱਚਾਈ ਨੂੰ ਆਪਣੇ ਜੀਵਨ 'ਚ ਉਤਾਰ ਰਹੇ ਹਾਂ?
ਹਾਂਜੀ, ਤੇ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ, ਇਹ ਤਾਂ ਲਗਾਤਾਰ ਅਭਿਆਸ ਹੈ, ਰੋਜ਼ ਦੀ ਕਮਾਈ ਹੈ। ਗੁਰਬਾਣੀ ਸਾਨੂੰ ਰਾਹ ਦੱਸਦੀ ਹੈ, ਸਿਧਾਂਤ ਸਮਝਾਉਂਦੀ ਹੈ, ਪਰ ਉਸ ਤੇ ਚੱਲਣਾ, ਉਸ ਨੂੰ ਕਮਾਉਣਾ, ਇਹ ਸਾਡੀ ਰੋਜ਼ ਦੀ ਕੋਸ਼ਿਸ਼ ਹੈ। ਤੇ ਇਸ ਕੋਸ਼ਿਸ਼ ਵਿੱਚ ਗੁਰੂ ਦੀ ਮਿਹਰ ਤੇ ਸੰਗਤ ਦਾ ਸਾਥ ਬਹੁਤ ਬਹੁਤ ਜ਼ਰੂਰੀ ਹੈ।
ਸੋ ਸਾਰੀ ਵਿਚਾਰ ਦਾ ਸਾਰ ਇਹੀ ਹੈ ਕਿ ਆਤਮਿਕ ਸਫ਼ਰ ਕੋਈ ਇਕੱਲੇ ਬੰਦੇ ਦਾ ਕੰਮ ਨਹੀਂ। ਗੁਰੂ, ਨਾਮ, ਸੰਗਤ ਤੇ ਹੁਕਮ ਦੀ ਸਮਝ, ਇਹ ਸਾਰੇ ਮਿਲ ਕੇ ਹੀ ਜੀਵ ਨੂੰ ਅੱਗੇ ਲੈ ਕੇ ਜਾਂਦੇ ਨੇ। ਤੇ ਸਭ ਤੋਂ ਉੱਤੇ ਹੈ ਪ੍ਰਭੂ ਦੀ ਆਪਣੀ ਨਜ਼ਰੇ, ਉਹਦੀ ਮਿਹਰ ਦੀ ਨਜ਼ਰ। ਉਸ ਤੋਂ ਬਿਨਾਂ ਕੁਝ ਨਹੀਂ।
ਬਿਲਕੁਲ ਸਹੀ ਗੱਲ ਹੈ। ਤੇ ਅੰਤ ਵਿੱਚ ਸ਼ਾਇਦ ਸੋਚਣ ਵਾਲੀ ਗੱਲ ਇਹੀ ਰਹਿ ਜਾਂਦੀ ਹੈ ਕਿ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਛੋਟੀਆਂ-ਛੋਟੀਆਂ ਗੱਲਾਂ ਵਿੱਚ ਇਸ ਹੁਕਮ ਨੂੰ ਕਿਵੇਂ ਪਛਾਣਦੇ ਹਾਂ ਤੇ ਕਿਵੇਂ ਮੰਨਦੇ ਹਾਂ। ਕੀ ਅਸੀਂ ਹਰ ਘਟਨਾ ਨੂੰ, ਭਾਵੇਂ ਉਹ ਚੰਗੀ ਲੱਗੇ ਜਾਂ ਮਾੜੀ, ਉਸ ਵੱਡੇ ਰੱਬੀ ਨਿਯਮ ਦਾ ਹਿੱਸਾ ਸਮਝ ਕੇ ਸਹਿਜ ਵਿੱਚ ਰਹਿ ਪਾਉਂਦੇ ਹਾਂ, ਜਾਂ ਫਿਰ ਆਪਣੀ ਹਉਮੈ ਦੇ ਵੱਸ ਹੋ ਕੇ ਲੜਦੇ ਝਗੜਦੇ ਰਹਿੰਦੇ ਹਾਂ, ਸ਼ਿਕਵੇ ਕਰਦੇ ਰਹਿੰਦੇ ਹਾਂ? ਇਹ ਸਵਾਲ ਸਾਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ।
ਬਹੁਤ ਖੂਬ ਜੀ, ਬਹੁਤ ਵਧੀਆ ਨੁਕਤਾ ਹੈ ਸੋਚਣ ਲਈ। ਸਾਧ ਸੰਗਤ ਜੀ, ਇਸ ਪਵਿੱਤਰ ਬਾਣੀ ਦੀ ਵਿਚਾਰ ਕਰਦਿਆਂ ਸਾਡੇ ਕੋਲੋਂ ਬਹੁਤ ਭੁੱਲਾਂ ਹੋ ਸਕਦੀਆਂ ਨੇ, ਅਸੀਂ ਅਣਜਾਣ ਹਾਂ। ਅਸੀਂ ਹੱਥ ਜੋੜ ਕੇ ਖਿਮਾ ਮੰਗਦੇ ਹਾਂ। ਗੁਰੂ ਸਾਹਿਬ ਆਪ ਬਖਸ਼ਣਹਾਰ ਨੇ।
ਹਾਂਜੀ, ਸਾਡੀ ਤਾਂ ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਸੀ ਕਿ ਇਸ ਗੁਰਬਾਣੀ ਦੇ ਗਹਿਰੇ ਭਾਵਾਂ ਨੂੰ ਸਰਲ ਤਰੀਕੇ ਨਾਲ ਸਾਂਝਾ ਕਰ ਸਕੀਏ। ਉਮੀਦ ਹੈ ਕਿ ਇਹ ਵਿਚਾਰ ਸਾਨੂੰ ਸਾਰਿਆਂ ਨੂੰ ਗੁਰੂ ਦੀ ਸਿੱਖਿਆ ਤੇ ਚੱਲਣ ਲਈ ਹੋਰ ਪ੍ਰੇਰਿਤ ਕਰੇਗੀ। ਅਸਲ ਅਗਵਾਈ ਤਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣੀ ਹੈ। ਸਾਨੂੰ ਸਾਰਿਆਂ ਨੂੰ ਸਿੱਧੇ ਤੌਰ ਤੇ ਬਾਣੀ ਨਾਲ ਜੁੜਨ ਦਾ ਉੱਦਮ ਕਰਨਾ ਚਾਹੀਦਾ ਹੈ।
ਵਾਹਿਗੁਰੂ ਮਿਹਰ ਕਰਨ, ਸਭ ਨੂੰ ਨਾਮ ਬਾਣੀ ਦੀ ਦਾਤ, ਸਰੀਰਕ ਤੰਦਰੁਸਤੀ ਤੇ ਮਾਨਸਿਕ ਚੜ੍ਹਦੀ ਕਲਾ ਬਖਸ਼ਣ। ਜੇਕਰ ਆਪ ਜੀ ਨੂੰ ਇਹ ਵਿਚਾਰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਹੋਰਨਾਂ ਨਾਲ ਵੀ ਸਾਂਝਾ ਕਰਨਾ ਜੀ, ਤਾਂ ਜੋ ਗੁਰੂ ਦਾ ਇਹ ਪਿਆਰਾ ਸੰਦੇਸ਼ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।